ਹਾਂ, ਥੱਲੇ ਹੈ ਥੋੜੇ, ਥੱਲੇ ਥੱਲੇ।
ਕਰਨਾ ਹੀ ਪਕੌੜਿਆਂ ਪੂੜਿਆਂ ਦਾ।
ਉਹ ਅੱਗੇ ਲਾਈ ਦੀ ਇਹ ਬਣਵਾਇਆ ਤਾ ਜੀ ਤੁਸੀਂ
ਆ ਜੀ ਉਹ
ਨਹੀਂ, ਇੱਥੇ ਵੀ ਲੱਗੀ ਹੈ, ਆ ਵੀ ਲੱਗੀ ਹੋਈ
ਆਏ।
ਆ ਛੋਟੀ ਹੈ ਜਿਹੜੀ ਇਹ ਲੱਗੀ।
ਡੰਗੇ ਲਾਏ ਹੋਏ।
ਆਏ
ਮਹਾਰਾਜ, ਕੀ ਹਾਲ ਹੈ?
ਕੀ ਹਾਲ ਹੈ, ਕੀ ਹਾਲਾਤ?
ਸਰ, ਫਿਲਹਾਲ ਸੈਂਟਰ ਤੋਂ ਆਪਣਾ ਕੱਲ੍ਹ 7 ਵਜੇ ਰਿਵਟਮੈਂਟ।
ਰਿਬਟਮੈਂਟ।
ਐਡਵਾਂਸ ਰਿਵਟਮੈਂਟ ਹੈ।
ਤੇ ਪਿਛਲੀ ਵਾਰੀ ਕਰਵਾਈ ਸੀ ਇਹਦਾ?
ਇਹ ਪਿਛਲਾ ਜੀ ਫਸੇ ਕੰਮ ਚੱਲ ਰਿਹਾ, ਫਸੇ ਵੀ ਲੱਗੇ ਹੋਏ ਆ।
ਚੱਲ ਰਿਹਾ ਉਹ?
ਬੋਲੇ ਫਿਰ ਕੰਮ।
ਇਹਦਾ ਫਾਇਦਾ ਹੋ ਗਿਆ ਆਪਾਂ ਨੂੰ ਕਰਵਾਈ ਦਾ।
ਇਹ ਤਾਂ ਪੂਰਾ ਪੱਕਾ।
ਚਲੋ ਚਲੋ, ਅੰਡਰ ਕੰਟਰੋਲ ਹੈ।
ਬੰਨ ਸਾਰੇ ਆਪਣੇ
ਕੇਸ ਕੋਈ ਐਦਾਂ ਦੀ ਹੋ ਜੇ ਹੱਥ, are you ready for that? ਕੋਈ
ਸਰ, ਮੇਰੇ ਕੋਲ ਪਾਸੇ ਮਸ਼ੀਨਾਂ ਖੜੀਆਂ ਨੇ,
ਹਾਂ, ਬੋਰੀਆਂ ਵਗੈਰਾ ਹੈਗੀਆਂ?
ਬੋਰੀਆਂ ਵਗੈਰਾ ਹੈਗੀਆਂ ਨੇ ਸਰ ਮੇਰੇ ਕੋਲ, ਤੇ ਮੈਂ ਮਿੱਟੀ ਜਿਹੜੀ ਹੋਰ ਹੈਗੀ ਆਪਦੇ ਆਫਿਸ ਕੋਲ ਵੀ ਸਟਾਕ ਕਰਵਾ ਰਿਹਾ।
ਓਕੇ ਓਕੇ, ਮਤਲਬ ਰੈਡੀ ਹੈ ਤੁਹਾਡਾ ਇਨ ਕੇਸ?
ਤੇ ਬੰਦੇ ਸਵੇਰੇ ਸ਼ਾਮ ਦੋ ਵਾਰੀ ਪੂਰੇ ਬੰਨਾਂ ਤੇ ਜੀ ਸਰ।
ਦੇਖ ਲਿਓ ਥੋੜਾ ਧਿਆਨ ਨਾਲ। ਚੌਂਤਾ ਥੋੜਾ ਜਿਹਾ ਸਪੈਸ਼ਲੀ ਨਾ ਉਹ ਪੂਰੇ ਤੇ ਉਹ ਜਿਹੜੇ ਵਿੱਚ ਖੰਡ ਪੈ ਜਾਂਦੀ ਉਹ ਥੋੜਾ ਸਪੈਸ਼ਲੀ ਇੱਕ ਵਾਰੀ ਉੱਤੇ ਰਖਵਾ ਲਓ।
ਚੌਂਤੇ ਦਾ, ਚੌਂਤੇ ਦਾ ਜਿਹੜਾ ਹੈਗਾ। ਵੈਸੇ ਸਿਸਵਾਂ ਚ ਕਿੰਨਾ ਕੁ ਪਾਣੀ ਉਹ ਦੇਖਿਆ?
ਪਾਣੀ ਸਰ ਕੱਲ੍ਹ 3.5 ਫੁੱਟ ਮੈਕਸਿਮਮ ਦੇ।
ਠੀਕ ਹੈ, ਮਤਲਬ ਘਟ ਗਿਆ।
ਹੁਣ ਫਿਰ ਘੱਟ ਗਿਆ। ਉੱਧਰ ਕੀ ਕਹਿੰਦੇ ਵਾਲ ਪਰ ਕੇ
ਉਹ ਕੌਣ ਪਰਲਾ ਬੰਨ ਜੀ, ਪਰਲਾ ਪਾਸਾ।
ਪਰਲੇ ਪਾਸੇ ਬਾੜ ਲੱਗੀ ਹੈ।
ਹਾਂਜੀ, ਮੈਂ ਸਤਿ ਸ਼੍ਰੀ ਅਕਾਲ ਜੀ, ਮੈਂ ਕਰਦਾ 5 ਮਿੰਟ।
ਤੇ ਮਤਲਬ ਐਟ ਪ੍ਰੈਜ਼ੈਂਟ ਠੀਕ ਹੈ,
ਕੌਰ ਸਾਹਿਬ।
60,000 ਕਿਊਸੈਕ।
ਰਾਤੀ
ਤੇ ਉੱਪਰੋਂ ਤੁਹਾਨੂੰ ਇਨਫੋਰਮੇਸ਼ਨ ਮਿਲਦੀ ਹੈ ਜਦੋਂ ਛੱਡਦੇ ਹੋ?
ਆਵਰਲੀ ਅਰੇ ਪੂਰੀ ਇੱਕ ਘੰਟੇ ਦੀ ਇਨਫੋਰਮੇਸ਼ਨ ਆਉਂਦੀ ਹੈ।
ਇੱਕ ਘੰਟਾ।
ਭਾਖੜਾ ਡੈਮ ਤੋਂ ਆਉਂਦੀ ਉੱਥੇ ਕਿੰਨਾ ਇਨਫਲੋ, ਕਿੰਨਾ ਆਊਟਫਲੋ ਹੈਗਾ।
ਹਲੇ ਕੋਈ ਐਸੀ ਹੈ ਨਹੀਂ?
ਨਹੀਂ ਸਰ।
ਸਰ, ਸਾਡਾ ਗਰੁੱਪ ਬਣਿਆ ਹੋਇਆ ਜੀ।
ਤੁਹਾਡੇ ਨਾਲ
ਡੀਸੀ ਸਾਹਿਬ ਨਾਲ ਸਾਰਾ ਸਾਰੇ ਉਹ 'ਚ ਆਫੀਸਰ ਹੈਗੇ ਸਰ।
ਸਾਰੇ ਹੈਗੇ ਸਰ।
ਉਹ ਜਿੰਨਾ ਜਿੰਨਾ ਪਾਣੀ ਵੱਧਦਾ, ਕਿੱਥੇ ਹੈਗਾ ਖਤਰਾ ਸਰ, ਉਹ ਨਾਲ ਦੀ ਨਾਲ ਆਪਾਂ ਨੂੰ ਅਪਡੇਟ ਹੋਈ ਜਾਂਦੀ ਹੈ।
ਠੀਕ ਹੈ। 1670 ਸੀ ਨਾ ਕੱਲ੍ਹ?
ਜਿਵੇਂ 70 ਦੇ ਨੇੜੇ, ਪਹਿਲਾਂ ਥੋੜ੍ਹਾ ਵੱਧ ਗਿਆ ਸੀਗਾ, ਪਰ ਹੁਣ ਇਨਫਲੋ ਘੱਟ ਗਿਆ, ਫਿਰ ਦੁਬਾਰਾ 1670 ਦੇ।
70, 80 ਤੱਕ ਜਾ ਸਕਦਾ।
80 ਤੱਕ ਜਾ, 73 ਤੇ ਮੇਨਟੇਨ ਕਰਨ ਦੀ ਗੱਲ ਕਰ ਰਹੀ, 73 ਤੇ ਮੇਨਟੇਨ ਕਰਨ।
ਨਾ, ਉਹ 10, ਵੈਸੇ ਤਾਂ 10 ਫੁੱਟ ਥੱਲੇ ਚਾਹੀਦਾ।
ਐਮਐਲਏ ਸਾਹਿਬ, ਅੱਜ ਤੁਸੀਂ ਦਰਿਆ ਸਤਲੁਜ ਦੇ ਬੰਨ੍ਹ 'ਤੇ ਆਏ ਹੈ ਅਤੇ ਪੰਜਾਬ ਵਿੱਚ ਹੜ੍ਹਾਂ ਵਰਗਾ ਮਾਹੌਲ ਅਤੇ ਬਾਰਿਸ਼ ਹੁਣ ਵੀ ਪੈ ਰਹੀ ਹੈ, ਤੁਸੀਂ ਪਹੁੰਚੇ ਆ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਤੁਸੀਂ ਸਾਰੇ ਹੀ ਜਾਣਦੇ ਹੋ ਕਿ ਇਸ ਵਾਰ ਜਿਹੜੀ ਕੁਦਰਤ ਦੀ ਇਹ ਜਿਹੜੀ ਮਾਰ ਹੈ, ਮੀਂਹ ਤਕਰੀਬਨ 2 ਮਹੀਨੇ ਤੋਂ ਲਗਾਤਾਰ ਚੱਲ ਰਿਹਾ ਔਰ ਹਿਮਾਚਲ, ਉੱਤਰਾਖੰਡ 'ਚ ਅਸੀਂ ਦੇਖ ਰਹੇ ਹਾਂ ਕਿ ਬੜੀ ਤਬਾਹੀ ਹੋਈ ਹੈ ਔਰ ਉਹਦੇ ਕਾਰਨ ਜਿਹੜਾ ਹੁਣ ਭਾਖੜਾ, ਪੌਂਗ ਡੈਮ ਅਤੇ ਰਣਜੀਤ ਸਾਗਰ ਡੈਮ ਤਿੰਨਾਂ ਦਾ ਜਿਹੜਾ ਹੈਗਾ ਜਿਹੜਾ ਵਾਟਰ ਲੈਵਲ ਹੈ, ਉਹਦਾ ਪਾਣੀ ਦਾ ਸਤਰ ਹੈ, ਉਹ ਬਹੁਤ ਵਧਿਆ। ਔਰ ਜੇ ਆਪਾਂ ਸਾਡੇ ਏਰੀਏ ਨੂੰ ਜਿਹੜਾ ਹੈ ਭਾਖੜਾ ਡੈਮ ਜਿਹੜਾ ਹੈਗਾ, ਉੱਥੋਂ ਜਿਹੜਾ ਹੈਗਾ ਸਤਲੁਜ ਦਰਿਆ ਵਹਿੰਦਾ ਅਤੇ ਉਸ ਦਾ ਅੱਜ ਦਾ ਜਿਹੜਾ ਲੈਵਲ ਹੈ 1670 ਫੁੱਟ 'ਤੇ ਹੈ, ਜੋ ਕਿ ਅੰਡਰ ਕੰਟਰੋਲ ਹੈ। ਅਤੇ ਹੁਣ ਉੱਪਰੋਂ ਵੀ ਸੰਕੇਤ ਇਹੀ ਮਿਲ ਰਿਹਾ ਕਿ ਬਾਰਿਸ਼ ਅੱਗੇ ਨਾਲੋਂ ਘੱਟ ਹੈ। ਅਤੇ SDO ਸਾਹਿਬ ਮੇਰੇ ਨਾਲ ਹੈ। ਅਸੀਂ ਆਪਣਾ ਏਰੀਆ ਜਿਹੜਾ ਰਸੀਦਪੁਰ ਅਤੇ ਫੱਸੇ ਇਹ ਸਾਰਾ ਦੇਖਣ ਆਏ ਹਾਂ। ਔਰ ਵੱਡੀ ਗੱਲ ਇਹ ਹੈ ਕਿ ਜਿਹੜੀ ਇਹ ਰਿਬਟਮੈਂਟ ਕੀਤੀ ਗਈ ਹੈ, ਤੁਸੀਂ ਦੇਖੀ ਹੈ, ਇਹ ਸਾਡੇ ਇਹ ਪਿਛਲੇ ਸਾਲ 2 ਸਾਲਾਂ 'ਚ ਕਰਵਾਈ ਹੈ ਔਰ ਇਹਦਾ ਬਹੁਤ ਜ਼ਿਆਦਾ ਸਾਨੂੰ ਫਾਇਦਾ ਹੋ ਰਿਹਾ, ਕਿਉਂਕਿ ਪਹਿਲਾਂ ਅਸੀਂ ਆਮ ਦੇਖਦੇ ਕਿ ਪਾਣੀ ਆ ਸਾਰਾ ਉੱਪਰ ਤੱਕ ਜਿਹੜਾ ਪਾਣੀ ਆ ਜਾਂਦਾ ਸੀ, ਲੇਕਿਨ ਇਸ ਰਿਬਟਮੈਂਟ ਕਾਰਨ ਜਿਹੜਾ ਹੈਗਾ ਪਾਣੀ ਦਾ ਹੁਣ ਫਲੋ ਜਿਹੜਾ ਇਸ ਸਾਈਡ ਨਹੀਂ ਆ ਰਿਹਾ। ਔਰ ਹੁਣ ਵੀ ਅਸੀਂ ਦੇਖ ਰਹੇ ਹਾਂ ਕਿ ਬਾਰਿਸ਼ ਜਿਹੜੀ ਹੈ ਬੜਾ ਸਿੰਮਾ ਜਾਂ ਮੀਂਹ ਪੈ ਰਿਹਾ, ਕੋਈ ਐਡਾ ਖਤਰੇ ਵਾਲੀ ਗੱਲ ਨਹੀਂ ਹੈ। ਔਰ ਅਗਰ ਕੋਈ ਐਸੀ ਗੱਲ ਹੁੰਦੀ ਹੈ ਤਾਂ ਸਾਡੇ DSP ਸਾਹਿਬ, SDM ਸਾਹਿਬ, DC ਸਾਹਿਬ, ਇਹਨਾਂ ਦਾ ਸਾਰਾ ਲਿੰਕ ਬਣਿਆ ਹੋਇਆ ਕਿ ਅਗਰ ਕੋਈ ਐਸੀ ਸੰਕੇਤ ਆਉਂਦੇ ਹੈ ਕਿ ਭਾਖੜਾ ਡੈਮ ਤੋਂ ਪਾਣੀ ਛੱਡਣਾ ਹੈ ਤਾਂ ਉਹਦੀ ਸਾਰੀ ਜਿਹੜੀ ਤਿਆਰੀ ਪਹਿਲਾਂ ਹੀ ਕੀਤੀ ਗਈ ਹੈ। ਸਾਡੇ ਕੋਲ ਜਿਹੜਾ ਹੈਗਾ ਸੈਂਡ ਜਿਹੜਾ ਉਹ ਵੀ ਪੂਰੇ ਤਿਆਰੀ ਹੈ, ਸੈਂਡ ਬੈਗਸ ਵੀ ਤਿਆਰ ਨੇ। ਵੈਸੇ ਜੋ ਲੱਗਦਾ ਹੈ ਕਿ ਹੁਣ ਜਿਹੜਾ ਹੈਗਾ ਕੋਈ ਐਸਾ ਖਤਰਾ ਲੱਗਦਾ ਨਹੀਂ ਹੈ, ਲੇਕਿਨ ਸਾਡੀ ਪੂਰੀ ਤਿਆਰੀ।
ਖਤਰਾ ਟਲ ਚੁੱਕਿਆ ਹੈ। ਐਸਡੀਐਮ ਸਾਹਿਬ, ਪ੍ਰਸ਼ਾਸਨਿਕ ਅਧਿਕਾਰੀਆਂ ਦੀਆਂ ਕੀ ਅਰੇਂਜਮੈਂਟਸ ਨੇ ਜੀ?
ਜਿਵੇਂ MLA ਸਾਹਿਬ ਨੇ ਪਹਿਲਾਂ ਹੀ ਦੱਸਿਆ ਕਿ ਜਿਹੜਾ ਫਲੱਡ ਦੇ ਸੀਜ਼ਨ ਨੂੰ ਧਿਆਨ ਵਿੱਚ ਰੱਖ ਕੇ ਪਹਿਲਾਂ ਹੀ ਡੀ ਸਾਹਿਬ ਦੇ ਨਿਰਦੇਸ਼ਾਂ ਦੇ ਵਿੱਚ ਜਿਹੜੀ ਹੈ ਪੂਰੀ ਤਿਆਰੀ ਕੀਤੀ ਹੋਈ ਹੈ। ਅਲੱਗ-ਅਲੱਗ ਡਿਪਾਰਟਮੈਂਟਸ ਹੈਗੇ, ਜਿਹਦੇ ਵਿੱਚ ਮੇਨਲੀ ਡਰੇਨੇਜ ਤੇ ਇਰੀਗੇਸ਼ਨ ਹੈਗਾ, ਉਹਨਾਂ ਨੇ ਆਪਦੇ ਜਿਹੜੇ ਸਾਰੇ ਪ੍ਰਬੰਧ ਤਿਆਰੀ ਕੀਤੀ ਹੋਈ ਹੈ। ਔਰ ਅਸੀਂ ਜਿਹੜਾ ਹੈਗਾ ਕਿਸੇ ਵੀ ਇਸ ਤਰ੍ਹਾਂ ਦੀ ਕੋਈ ਸਿਚੁਏਸ਼ਨ ਵਾਸਤੇ ਜਿਹੜਾ ਹੈਗਾ ਪਹਿਲਾਂ ਸਾਰਾ ਪਲਾਨ ਬਣਾਇਆ ਹੋਇਆ ਔਰ ਜਿਹੜਾ ਹੈਗਾ ਜਿੰਨੀ ਕੁ ਤਿਆਰੀ ਹੈਗੀ, ਅਸੀਂ ਇਹ ਹੋਪ ਕਰਦੇ ਕਿ ਕੋਈ ਇਸ ਤਰ੍ਹਾਂ ਦਾ ਨੁਕਸਾਨ ਜਿਹੜਾ ਨਹੀਂ ਹੋਊਗਾ ਔਰ ਪਰਮਾਤਮਾ ਦੀ ਕਿਰਪਾ ਨਾਲ ਸਾਰਾ ਬਚਾਅ ਰਹੇ।
ਐਸਡੀਐਮ ਸਾਹਿਬ, ਅੱਗੇ ਨੂੰ ਆ ਜਾਓ। ਐਸਡੀਐਮ ਸਾਹਿਬ, ਤੁਹਾਡੇ ਅੰਡਰ ਹੈ ਸਾਰਾ, ਕਿੰਨਾ ਪਾਣੀ ਛੱਡਿਆ ਹੈ ਤੇ ਕਿੰਨੀ ਕਪੈਸਿਟੀ ਹੋਰ ਆ ਪਾਣੀ ਛੱਡਣ ਦੀ?
ਦੇਖੋ ਜੀ, ਇਸ ਟਾਈਮ ਆਪਣਾ ਰੋਪੜ ਹੈਡਵਰਕਸ ਤੋਂ ਆਪਾਂ ਬੇਸਿਕਲੀ ਇੱਥੇ ਚੈੱਕ ਕਰਦੇ ਹਾਂ ਆਪਣਾ। ਇੱਥੇ ਆਪਣਾ 50,000 ਕਿਊਸਿਕ ਦੇ ਨੇੜੇ ਪਾਣੀ ਇਸ ਟਾਈਮ ਚੱਲ ਰਿਹਾ। ਰਾਤ ਨੂੰ ਅਰਾਊਂਡ 60,000 ਦੇ ਨੇੜੇ ਟੱਚ ਕੀਤਾ ਸੀਗਾ, ਠੀਕ ਹੈ। ਆਪਾਂ ਨੂੰ ਇੱਥੇ 1.25 ਲੱਖ ਤੱਕ ਤਾਂ ਕੋਈ ਆਪਾਂ ਨੂੰ ਦਿੱਕਤ ਰਿਕਾਰਡਿੰਗ ਸੋਚਣ ਦੀ ਲੋੜ ਹੈ ਨਹੀਂ ਗੀ, ਤਦ ਤੱਕ ਪਾਣੀ ਕੰਟੇਨਡ ਹੀ ਰਹੇਗਾ, ਠੀਕ ਹੈ। ਅਤੇ ਭਾਖੜਾ ਡੈਮ ਤੋਂ ਵੀ ਜਿਹੜਾ ਫਿਲਹਾਲ ਜਿਹੜਾ ਡਿਸਚਾਰਜ ਹੈ ਉਹ ਕਨਸਟੈਂਟ ਹੈਗਾ ਪਿਛਲੇ 5-6 ਦਿਨਾਂ ਤੋਂ, ਉਸ ਨਾ ਵਧਾਇਆ ਨਾ ਘਟਾਇਆ ਹੈਗਾ। ਪ੍ਰੈਜ਼ੈਂਟ ਸਿਨੈਰੀਓ ਇਨ ਕੰਟਰੋਲ ਹੈ ਜੀ।